ਆਹ ਪਾਣੀ ਵਾਲੀਆਂ ਖੇਲਾਂ ਜੀ। ਆਹ ਡਰਮ ਆ ਵੀ ਕਾਰ ਵਾਸ਼ਰ ਆ, ਡੱਗ ਵੱਡਾ। ਇਹ ਸਾਢੇ ਅਠਾਰਾਂ ਹਜ਼ਾਰ ਦੀ ਕੀਮਤ ਆ ਮੋਟਰ ਪਾ ਕੇ। ਬਾਕੀ ਮੋਟਰ ਤੇ ਡਿਪੈਂਡ ਕਰਦਾ ਕਿਹੋ ਜਿਹੀ ਲਾਉਣੀ। ਹਵਾ ਵਾਲਾ ਪੱਖਾ, ਰੇਹੜੀਆਂ, ਆਹ ਕੰਧ ਨਾਲ ਹੈਂਗ ਕਰਨ ਵਾਲਾ ਪੱਖਾ, ਹਵਾ ਭਰਨ ਵਾਲੀਆਂ ਜਾਂ ਰੰਗ ਕਰਨ ਵਾਲੀਆਂ ਮਸ਼ੀਨਾਂ, ਘਾਹ ਕਟਾਈ ਵਾਲੀਆਂ ਮਸ਼ੀਨਾਂ। ਆ ਕੁੱਤਿਆਂ ਦੇ ਪਿੰਜਰੇ ਆ, ਢਾਈ ਫੁੱਟਾ ਤੋਂ ਤਿੰਨ ਫੁੱਟਾ। ਢਾਈ ਫੁੱਟੇ ਦਾ ਰੇਟ ਆ ਜੀ ਫਾਈਬਰ ਸਮੇਤ ਛਿਆਲੀ ਸੌ, ਵੱਡੇ ਦਾ ਰੇਟ ਆ ਜੀ ਅਠਵੰਜਾ ਸੌ। ਆਹ ਮੋਟਰਸਾਈਕਲ ਵਾਲੇ ਸਕੰਜੇ। ਆ ਗੁਰਦੁਆਰਾ ਸਾਹਿਬ 'ਚ ਵਰਤਣ ਵਾਲੀ ਰੇਹੜੀ, ਜਿਹੜੇ ਬਰਤਨ ਵੀ ਰੱਖ ਸਕਦੇ ਆ ਤੇ ਆਲੂ ਗੰਢੇ ਵੀ ਰੱਖ ਸਕਦੇ ਆ। ਇਹ ਪਾਣੀ ਵਾਲੀਆਂ ਖੇਲਾਂ ਜੀ। ਆਹ ਦੂਜਾ ਸਮਾਨ ਆ ਜੀ, ਕਹੀਆਂ, ਫਾਵੜੇ, ਪਾਥੀਆਂ ਪੱਥਣ ਵਾਲਾ, ਟੋਏ ਮਾਰਨ ਵਾਲਾ, ਟਰੈਕਟਰ ਦੀਆਂ ਫੱਟੀਆਂ, ਟਰੈਕਟਰਾਂ ਦੇ ਬੰਪਰ। ਬਾਹਰ ਫੋਟੋ ਸਾਫ਼ ਨਹੀਂ ਆਉਣ ਡਈ। ਤਵਿਆਂ ਵਾਲੇ ਜਿੰਦਰੇ, ਫਾਲੇ, ਤਵਿਆਂ ਵਾਲੇ ਜਿੰਦਰਿਆਂ ਦਾ ਸਮਾਨ, ਪਹੀਏ, ਰੰਬੇ, ਦਾਤਰੀਆਂ, ਤਵਿਆਂ ਵਾਲੇ ਤਵੇ, ਤਵਿਆਂ ਦੇ ਸਪੂਲ, ਫਾਈਬਰ ਛਤਰੀ, ਟਰੈਕਟਰਾਂ ਦੇ ਮਗਰਾੜ, ਟਰੈਕਟਰ ਅਸੈਸਰੀ, ਰੈਕ, ਹੱਲਾਂ ਦੇ ਸਪਰਿੰਗ, ਟੈਣਾ, ਟਰੈਕਟਰ ਸ਼ੀਟਾਂ, ਟਰੈਕਟਰ ਜਾਲੀਆਂ, ਟਰੈਕਟਰਾਂ ਦੀ ਅਸੈਸਰੀ ਵਗੈਰਾ। ਫਿਰੋਜ਼ਪੁਰ ਵਾਲੀਆਂ ਕਹੀਆਂ ਘੱਲਾਂ ਵਾਲਿਆਂ ਦੀਆਂ। ਟਰੈਕਟਰ ਦੀਆਂ ਡਰਾ ਬਾਰਾਂ, ਟੌਪ ਲਿੰਕਾਂ, ਜੈਕ, ਹਾਫ ਸ਼ੋਆਂ, ਬੈਟਰੀ ਬਾਕਸ।
ਟਾਪੇ ਰੇਹੜੀਆਂ ਦੇ ਗੋਹਾ ਸੁੱਟਣ ਵਾਲੀਆਂ ਦੇ ਤੇ ਕੰਸਟਰਕਸ਼ਨ ਦੇ ਕੰਮ ਚ ਆਉਣ ਵਾਲੀਆਂ ਦੇ। ਫਾਈਬਰ ਛੱਤਾਂ ਤੇ ਤਕਰੀਬਨ ਸਾਢੇ ਤੇਰਾਂ ਹਜ਼ਾਰ ਦੀ ਆ ਜੀ ਬਬਲੂ ਕਲਸੀ ਵਾਲਿਆਂ ਦੀ। ਦੁੱਧ ਵਾਲੇ ਸਕੰਜੇ, ਤਵੀਆਂ ਦੀਆਂ ਸ਼ਾਫਟਾਂ, ਛੱਤਾਂ ਤੇ ਪਾਉਣ ਵਾਲੀ ਇੰਸੂਲੇਸ਼ਨ, ਕੰਧ ਨਾਲ ਹੈਂਗ ਕਰਨ ਵਾਲੇ ਪੱਖੇ। ਆਹ ਫੇਰ ਪੱਖੇ ਇੱਕ ਵਾਰੀ ਮੈਂ ਕਿਹਾ ਜੀ ਦੁਬਾਰਾ ਦਿਖਾ ਦਈਏ। ਵਾਇਸ ਬਾਂਗ, ਫਾਲੇ, ਟੂਲ ਬਾਕਸ, ਮਿਕਸਚਰ ਗ੍ਰਾਈਂਡਰ ਗੁਰਦੁਆਰਾ ਸਾਹਿਬ 'ਚ ਵਰਤਣ ਵਾਲਾ ਜਾਂ ਹਲਵਾਈਆਂ ਦੇ ਵਰਤਣ ਵਾਲਾ, ਪੇਚਕਸ, ਪਲਾਸ, ਫਰੀਮੈਨ ਦੇ ਪੱਤੇ, ਐਕਸਟਰਾ ਪਾਵਰ ਦੇ ਪੱਤੇ, ਫੀਤੇ, ਸਪਰੇਅ ਗਨ, ਢੱਲਾਂ ਵਾਲਿਆਂ ਦੀਆਂ ਕਹੀਆਂ, ਗਰੀਸ, ਤੇਲ, ਸੀਸੇ, ਪਾਵਰ ਟੂਲ, ਗ੍ਰਾਈਂਡਰ, ਡਰਿੱਲਾਂ, ਕਾਰ ਵਾਸ਼ਰ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ।